ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਨਰਿੰਦਰ ਮੋਦੀ ਦੇ 2 ਸਾਲ ਦੇ ਵਿੱਚ ਚੰਡੀਗਡ੍ਹ ਦੇ 3 ਦੌਰੇ ਬੁੱਧਵਾਰ ਨੂੰ ਸ਼ਹਿਰ ਵਾਸੀਆਂ ਦੇ ਲਈ ਚੰਗੀ ਖਬਰ ਲੈ ਕੇ ਆਏ। 32 ਸਾਲ ਪੁਰਾਣੇ ਪ੍ਰਸ਼ਾਸਕੀ ਢਾਂਚੇ ਨੂੰ ਬਦਲਦੇ ਹੋਏ ਕੇਂਦਰ ਸਰਕਾਰ ਦੇ ਵੱਲੋਂ ਚੰਡੀਗਡ੍ਹ ਨੂੰ ਸੁਤੰਤਰ ਪ੍ਰਸ਼ਾਸਕ ਦੀ ਪਹਿਲ ਹੋਈ। ਰਾਜਸਥਾਨ ਤੋਂ ਰਾਜ ਸਭਾ ਮੈਂਬਰ ਵੀਪੀ ਸਿੰਘ ਬਦਨੌਰ ਨੂੰ ਪੰਜਾਬ ਦਾ ਰਾਜਪਾਲ ਨਿਯੁਕਤ ਕੀਤਾ ਗਿਆ, ਪਰ ਉਹਨਾਂ ਦੇ ਅਹੁਦੇ ਵਿੱਚ ਚੰਡੀਗਡ੍ਹ ਦੇ ਪ੍ਰਸ਼ਾਸਕ ਹੋਣ ਦਾ ਜ਼ਿਕਰ ਨਹੀਂ ਸੀ। ਇਸ ਤੋਂ ਚੰਡੀਗਡ੍ਹ ਦੇ ਸੁਤੰਤਰ ਪ੍ਰਸ਼ਾਸਕ ਦੀ ਨਿਯੁਕਤੀ ਨੂੰ ਹੋਰ ਵੀ ਤਾਕਤ ਮਿਲੀ। ਇਸ ਵਿਚਕਾਰ ਕੇਰਲ ਤੋਂ ਬੀਜੇਪੀ ਆਗੂ ਅਤੇ ਸਾਬਕਾ ਆਈਏਐਸ ਅਧਿਕਾਰੀ ਅਲਫਾਂਸ ਕੰਥਨਮ ਨੇ ਮੀਡੀਆ ਨੂੰ ਕਹਿਣਾ ਸ਼ੁਰੂ ਕੀਤਾ ਕਿ ਗ੍ਰਹਿ ਮੰਤਰਾਲੇ ਦੇ ਵੱਲੋਂ ਉਹਨਾਂ ਨੂੰ ਫੋਨ ਤੇ ਚੰਡੀਗਡ੍ਹ ਦਾ ਪ੍ਰਸ਼ਾਸਕ ਲਾਏ ਜਾਣ ਦੀ ਸੂਚਨਾ ਦਿੱਤੀ ਗਈ ਹੈ। ਅਗਲੇ ਹਫ਼ਤੇ ਉਹ ਆਪਣਾ ਅਹੁਦਾ ਸੰਭਾਲ ਲੈਣਗੇ। ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਚੰਡੀਗਡ੍ਹ ਬੀਜੇਪੀ ਆਪਣੀ ਜਿੱਤ ਮੰਨਣ ਲੱਗੀ।
ਨਹੀਂ, ਦਾਅਵਾ ਤੁਸੀਂ ਦੇਖੋ, ਅਗਰ 1966 ਤੋਂ ਲੈ ਕੇ 1984 ਤੱਕ ਅਗਰ ਉਹ ਵੀ ਤੇ 28 ਸਾਲ ਇੱਕ ਚੀਫ ਕਮਿਸ਼ਨਰ ਦਾ ਸਿਸਟਮ ਚੱਲਦਾ ਰਿਹਾ, ਉਹ ਚੱਲਣ ਦੇ ਨਾਲ ਵੀ ਕੋਈ ਦਾਅਵਾ ਕਮਜ਼ੋਰ ਨਹੀਂ ਹੋਇਆ। ਹੁਣ ਪਿਛਲੇ ਸਵਾ ਸਾਲ ਤੋਂ ਹਰਿਆਣਾ ਦੇ ਗਵਰਨਰ, ਪੰਜਾਬ ਦੇ ਗਵਰਨਰ, ਚੰਡੀਗਡ੍ਹ ਦੇ ਐਡਮਿਨਿਸਟ੍ਰੇਟਰ ਵੀ ਇੱਕੋ ਹੀ ਸੀਗੇ, ਉਹਦੇ ਨਾਲ ਵੀ ਕੋਈ ਦਾਅਵਾ ਕੋਈ ਕਮਜ਼ੋਰ ਨਹੀਂ ਹੋ ਜਾਂਦਾ। ਤਾਂ ਕੋਈ ਸਿਸਟਮ ਬਦਲਣ ਦੇ ਨਾਲ ਹਰ ਚੀਜ਼ ਦਾ, ਆਫਟਰ ਆਲ ਚੰਡੀਗਡ੍ਹ ਨੇ ਉੱਥੇ ਦਾ ਉੱਥੇ ਹੀ ਰਹਿਣਾ।
ਚੰਡੀਗਡ੍ਹ ਬੀਜੇਪੀ ਦੀ ਜਿੱਤ ਦਾ ਮਤਲਬ ਸੀ ਗੁਆਂਢੀ ਸੂਬੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਹਾਰ। ਸੀਐਮ ਪ੍ਰਕਾਸ਼ ਸਿੰਘ ਬਾਦਲ ਚੋਣਾਂ ਦੇ ਮਾਹੌਲ ਦੇ ਵਿੱਚ ਇਹ ਕਿਵੇਂ ਬਰਦਾਸ਼ਤ ਕਰਦੇ, ਕਿਉਂਕਿ ਅਕਾਲੀ ਦਲ ਖਾੜਕੂਵਾਦ ਦੇ ਦੌਰ ਤੋਂ ਹੀ ਚੰਡੀਗਡ੍ਹ ਦੇ ਉੱਤੇ ਆਪਣਾ ਹੱਕ ਜਤਾਉਣ ਦਾ ਕੋਈ ਮੌਕਾ ਨਹੀਂ ਛੱਡਦਾ। ਅਜਿਹੇ ਵਿੱਚ ਸੁਤੰਤਰ ਪ੍ਰਸ਼ਾਸਕ ਦੀ ਨਿਯੁਕਤੀ ਚੰਡੀਗਡ੍ਹ ਦੇ ਉੱਤੇ ਉਹਨਾਂ ਦੀ ਹੱਕ ਦੀ ਮੰਗ ਨੂੰ ਹਮੇਸ਼ਾ ਲਈ ਖਤਮ ਕਰ ਦਿੰਦੀ, ਜੋ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਦੇ ਖਿਲਾਫ ਜਾਂਦਾ। ਵਿਰੋਧੀ ਜਨਤਾ ਦਰਬਾਰ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਦੇ। ਸੂਤਰ ਦੱਸਦੇ ਨੇ ਕਿ ਸੀਐਮ ਪ੍ਰਕਾਸ਼ ਸਿੰਘ ਬਾਦਲ ਅਤੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਗ੍ਰਹਿ ਮੰਤਰਾਲੇ ਦੇ ਨਾਲ ਗੱਲਬਾਤ ਕੀਤੀ ਹੈ। ਦੇਰ ਸ਼ਾਮ 8 ਵਜੇ ਤੱਕ ਸੁਖਬੀਰ ਬਾਦਲ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਗ੍ਰਹਿ ਮੰਤਰੀ ਚੰਡੀਗਡ੍ਹ ਦੇ ਵਿੱਚ ਸੁਤੰਤਰ ਪ੍ਰਸ਼ਾਸਕ ਨਾ ਨਿਯੁਕਤ ਕਰਨ ਦੇ ਲਈ ਮੰਨ ਗਏ ਨੇ।
ਦੇਖੋ, ਚੰਡੀਗਡ੍ਹ ਪੰਜਾਬ ਦਾ ਹੈ ਔਰ ਇਹ ਸਾਡੇ ਜਿਹੜੀਆਂ ਵੱਡੀਆਂ ਤਿੰਨ ਚਾਰ ਬਹੁਤ ਸਾਡੇ ਧੱਕੇ ਹੋਏ ਹੈ, ਉਹਨਾਂ 'ਚ ਇੱਕ ਚੰਡੀਗਡ੍ਹ ਦਾ ਵੀ ਹੈ। ਦੇਖੋ, ਚੰਡੀਗਡ੍ਹ ਜਦੋਂ ਰੀਆਰਗੇਨਾਈਜੇਸ਼ਨ ਆਫ ਸਟੇਟਸ ਹੋਈ, ਉਦੋਂ ਸਭ ਤੋਂ ਇਹੀ ਸੀ ਕਿ ਜਿਹੜੀ ਪੇਰੈਂਟ ਸਟੇਟ ਸੀ ਉਹਦੇ ਕੋਲੇ ਜਿਹੜਾ ਰਾਜਧਾਨੀ ਰਹੀ ਹੈ, ਸਿਰਫ ਪੰਜਾਬ ਨਾਲ ਧੱਕਾ ਹੋਇਆ। ਫਿਰ ਮੋਰਚੇ ਲੱਗੇ, ਬੜਾ ਹੋਰ ਹੋਇਆ। ਫਿਰ ਐਲਾਨ ਕੀਤਾ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਕਿ ਚੰਡੀਗਡ੍ਹ ਪੰਜਾਬ ਨੂੰ ਦਿੱਤਾ, ਲੇਕਿਨ ਇਹ ਲਾਸਟ ਮਿੰਟ ਫਿਰ ਬਦਲ ਗਏ।
ਇਸ ਕਰਕੇ ਇਹ ਚੰਡੀਗਡ਼੍ਹ ਜਿਹੜਾ ਹੈ, ਇਹ ਹਰ ਹਾਲਤ 'ਚ ਪੰਜਾਬ ਕੋਲੇ ਆਉਣਾ ਚਾਹੀਦਾ, ਰਹਿਣਾ।
ਰਾਜੀਵ ਲੌਂਗੋਵਾਲ ਅਕੋਰਡ ਦਾ ਹਿੱਸਾ ਸੀ ਔਰ ਇਹੀ ਇਸ਼ੂ ਸੀ ਜਿਹਦੇ ਨਾਲ ਪੰਜਾਬ ਭਖਿਆ ਸੀ ਇੱਕ ਵਾਰ। ਅਸੀਂ ਫੇਰ ਨਹੀਂ ਚਾਹੁੰਦੇ। ਇਹ ਬੀਜੇਪੀ ਦੀ ਮਿਹਰਬਾਨੀ ਹੈ ਐਂਡ ਬੀਜੇਪੀ ਉਹ ਹਟਾਏ। ਪੰਜਾਬ ਦਾ ਗਵਰਨਰ ਰੱਖਣ ਦਾ ਮਤਲਬ ਸੀ ਕਿ ਅਸੀਂ ਐਕਸੈਪਟ ਕਰ ਲਿਆ ਕਿ ਪੰਜਾਬ ਦਾ ਇਹ ਕੈਪੀਟਲ ਹੈ ਔਰ ਜਦੋਂ ਹਰਿਆਣਾ ਆਪਣਾ ਬਣਾ ਲੂਗਾ, ਫਿਰ ਪੰਜਾਬ ਦਾ ਹੋ ਜੂ। ਹੁਣ ਤੁਸੀਂ ਉਹ ਲਾਈਨ ਹੀ ਕੱਟ ਰਹੇ ਹੋ, which is totally irresponsible, and Punjab ਇਸ ਨੂੰ ਬਿਲਕੁਲ ਨਹੀਂ ਮੰਨੇਗਾ।
ਕਿਵੇਂ ਬਣਿਆ ਚੰਡੀਗਡ਼੍ਹ? 50 ਸਾਲ ਪਹਿਲਾਂ ਪੰਜਾਬ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੇ ਵਿਚਕਾਰ ਜ਼ਮੀਨ ਦੀ ਵੰਡ ਹੋਈ। 11 ਨਵੰਬਰ 1966 ਨੂੰ ਚੰਡੀਗਡ਼੍ਹ ਦਾ ਜਨਮ ਹੋਇਆ, ਪੰਡਿਤ ਜਵਾਹਰ ਲਾਲ ਨਹਿਰੂ ਦੇ ਸੁਪਨਿਆਂ ਦਾ ਸ਼ਹਿਰ, ਜਿਸ ਦੀ ਨੀਂਹ 1952 ਦੇ ਵਿੱਚ ਪਈ, ਪਰ ਵਜੂਦ ਵਿੱਚ ਆਉਣ ਲਈ 14 ਸਾਲ ਲੱਗ ਗਏ। ਚੰਡੀਗਡ਼੍ਹ ਪੰਜਾਬ ਅਤੇ ਹਰਿਆਣਾ ਦੋਵਾਂ ਸੂਬਿਆਂ ਦੀ ਰਾਜਧਾਨੀ ਹੋਣ ਦੇ ਨਾਲ-ਨਾਲ ਕੇਂਦਰ ਸ਼ਾਸਿਤ ਸੂਬਾ ਵੀ ਹੈ। 114 ਵਰਗ ਕਿਲੋਮੀਟਰ ਦੇ ਵਿੱਚ ਵਿਕਸਿਤ ਹੋਏ ਚੰਡੀਗਡ਼੍ਹ ਦੇ ਉੱਤੇ ਦੋਵੇਂ ਸੂਬੇ ਆਪਣਾ ਆਪਣਾ ਹੱਕ ਜਤਾਉਂਦੇ ਨੇ, ਪਰ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰ ਵਿੱਚ ਚੰਡੀਗਡ਼੍ਹ ਪੰਜਾਬ ਨੂੰ ਦੇਣ ਦੀ ਮੰਗ ਸਿਆਸੀ ਮੁੱਦਾ ਬਣ ਗਈ। ਖਾਲਿਸਤਾਨੀਆਂ ਨੇ ਇਸ ਨੂੰ ਆਪਣੀ ਮੰਗ ਦਾ ਹਿੱਸਾ ਵੀ ਬਣਾਇਆ। ਜੂਨ 1984, ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਸੀ ਅਤੇ ਅੰਮ੍ਰਿਤਸਰ ਦੇ ਵਿੱਚ ਅੱਤਵਾਦੀਆਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣ ਦੇ ਲਈ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਹੋ ਚੁੱਕੀ ਸੀ। ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਇਆ ਸੀ। ਪੰਜਾਬ ਦੇ ਹਾਲਾਤ ਖਰਾਬ ਸਨ ਅਤੇ ਨਾਲ ਹੀ ਧਰਨੇ ਪ੍ਰਦਰਸ਼ਨ ਅਤੇ ਖੂਨ ਖਰਾਬੇ ਦੇ ਨਾਲ-ਨਾਲ ਸਿਆਸੀ ਸਮੀਕਰਨ ਵੀ ਤੇਜ਼ੀ ਨਾਲ ਬਦਲ ਰਹੇ ਸੀ। ਉਸ ਦੌਰ ਤੋਂ ਰਾਜਧਾਨੀ ਚੰਡੀਗਡ਼੍ਹ ਵੀ ਨਹੀਂ ਬਚੀ ਸੀ। IAS ਅਧਿਕਾਰੀ ਕੇ ਬੈਨਰਜੀ ਉਦੋਂ ਚੰਡੀਗਡ਼੍ਹ ਦੇ ਚੀਫ ਕਮਿਸ਼ਨਰ ਸਨ ਅਤੇ ਉਹ ਸਿੱਧੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਕੰਮ ਕਰਦੇ ਸੀ, ਜਦਕਿ ਪੰਜਾਬ ਦਾ ਸ਼ਾਸਨ ਚੰਡੀਗਡ਼੍ਹ ਦੇ ਰਾਜ ਭਵਨ ਤੋਂ ਰਾਜਪਾਲ ਚਲਾ ਰਹੇ ਸੀ। ਪਰ ਚੰਡੀਗਡ਼੍ਹ ਪ੍ਰਸ਼ਾਸਨ ਤੇ ਉਹਨਾਂ ਦੀ ਨਹੀਂ ਚੱਲਦੀ ਸੀ, ਕਿਉਂਕਿ ਚੰਡੀਗਡ਼੍ਹ ਦੇ ਸਭ ਤੋਂ ਵੱਡੇ ਅਧਿਕਾਰੀ ਚੀਫ ਕਮਿਸ਼ਨਰ ਸਨ ਅਤੇ ਉਹ ਸਿੱਧੇ ਗ੍ਰਹਿ ਮੰਤਰਾਲੇ ਦੇ ਪ੍ਰਤੀ ਜਵਾਬਦੇਹ ਸਨ ਤੇ ਉਹਨਾਂ ਦਾ ਹੀ ਹੁਕਮ ਮੰਨਦੇ ਸੀ। ਅਤੇ ਪੰਜਾਬ ਦੀ ਰਾਜਧਾਨੀ ਚੰਡੀਗਡ਼੍ਹ ਦੇ ਵਿੱਚ ਕਾਨੂੰਨ ਵਿਵਸਥਾ ਦੇ ਨਾਲ ਜੁੜੇ ਮਸਲਿਆਂ ਦਾ ਬੌਸ ਇੱਕ ਹੀ ਹੋਵੇ, ਇਸ ਲਈ ਕੇਂਦਰ ਸਰਕਾਰ ਨੇ 3 ਜੂਨ 1984 ਨੂੰ ਕੇ ਬੈਨਰਜੀ ਦੇ ਡੈਜ਼ਿਗਨੇਸ਼ਨ ਦੇ ਵਿੱਚ ਬਦਲਾਅ ਕਰਦੇ ਹੋਏ ਉਹਨਾਂ ਨੂੰ ਚੀਫ ਕਮਿਸ਼ਨਰ ਤੋਂ ਐਡਵਾਈਜ਼ਰ ਟੂ the administrator ਬਣਾ ਦਿੱਤਾ ਅਤੇ ਪੰਜਾਬ ਦੇ ਰਾਜਪਾਲ ਦੇ ਕਾਰਜਭਾਰ ਵਿੱਚ ਚੰਡੀਗਡ਼੍ਹ ਦੇ ਐਡਮਿਨਿਸਟ੍ਰੇਟਰ ਦਾ ਚਾਰਜ ਵੀ ਜੋੜ ਦਿੱਤਾ। ਇਸ ਤਰ੍ਹਾਂ ਚੰਡੀਗਡ਼੍ਹ ਬਣਨ ਤੋਂ ਬਾਅਦ 11 ਨਵੰਬਰ 1966 ਤੋਂ ਚੱਲਿਆ ਆ ਰਿਹਾ ਚੀਫ ਕਮਿਸ਼ਨਰ ਦਾ ਰੈਂਕ ਜੂਨ 1984 ਤੋਂ ਬਾਅਦ ਐਡਵਾਈਜ਼ਰ ਹੋ ਗਿਆ।